ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਅੱਜ ਆਪਾਂ ਗੱਲ ਕਰਾਂਗੇ ਜਿਹੜੇ ਅਗੇਤੇ ਲੱਗੇ ਮਟਰ ਤੜਾਈ ਦੇ ਨੇੜੇ ਅਖੀਰਲਾ ਪਾਣੀ ਮੰਗ ਰਹੇ ਆ, ਉਹਨਾਂ ਬਾਰੇ ਵੀ ਕੀ ਕਰ ਸਕਦੇ ਆਪਾਂ ਪਾਣੀ ਤੋਂ ਪਹਿਲਾਂ ਫੁੱਲ ਝੜਨ ਵੇਲੇ। ਸੋ ਕਿਸਾਨ ਦੋਸਤੋ, ਮੈਂ ਨਗਰ ਛੱਜਲਵੱਡੀ ਦੇ ਬਾਬਾ ਗੁਰਦੀਪ ਸਿੰਘ ਜੀ ਆ ਸਾਡੇ, ਉਹਨਾਂ ਦੇ ਖੇਤ ਦੇ ਵਿੱਚ, ਵੀਰ ਸ਼ਰਨ ਕੇ ਖੇਤ ਦੇ ਵਿੱਚ ਖਲੋਤਾ ਹਾਂ। ਏ ਪੀ ਥ੍ਰੀ ਬੀ ਹੈ, ਧਾਕੜ ਉਨਾਹਠ ਗਿਆਰਾਂ ਤੇ ਲਗਭਗ ਪਹਿਲੀ ਤਰੀਕ ਦਾ ਲੱਗਾ, ਦਸਵੇਂ ਮਹੀਨੇ ਦੀ ਪਹਿਲੀ ਤਰੀਕ ਨੂੰ ਪਾਣੀ ਆ ਗਿਆ ਸੀ। ਹੁਣ ਇਹਨਾਂ ਨੇ ਮਟਰ ਤੋੜ ਕੇ ਲਾਉਣੀ ਆ ਕਣਕ। ਅਖੀਰਲਾ ਪਾਣੀ ਲਾਉਣ ਤੋਂ ਪਹਿਲਾਂ ਅਖੀਰਲਾ ਪਾਣੀ ਲਾਉਣ ਤੋਂ ਪਹਿਲਾਂ ਆਪਾਂ ਇਸ ਖੇਤ ਦੇ ਵਿੱਚ ਸਪਰੇਅ ਕਰਵਾਈ ਆ ਜ਼ਿਮੀਂਦਾਰ ਨੂੰ। ਇੱਕ ਪ੍ਰੋਡਕਟ ਆਉਂਦਾ ਪੋਟਾਸ਼ ਬੇਸ ਜ਼ੀਰੋ ਨੌ ਛਿਆਲੀ, ਇੱਕ ਪ੍ਰੋਡਕਟ ਆਉਂਦਾ ਹੈ ਲਾਲਗਿਰੀ, ਇੱਕ ਪੋਟਾਸ਼ ਬੇਸ ਪ੍ਰੋਡਕਟ ਆਉਂਦਾ ਹੈ ਨਿਊਟਰੀਫਾਈਟ। ਇਹ ਤਿੰਨੇ ਪ੍ਰੋਡਕਟ ਅਲੱਗ-ਅਲੱਗ ਜ਼ਿਮੀਂਦਾਰਾਂ ਨੂੰ ਅਲੱਗ-ਅਲੱਗ ਲੋਕੇਸ਼ਨਾਂ 'ਚ ਕਰਵਾਏ ਆ। ਤਿੰਨਾਂ 'ਚੋਂ ਇੱਕ ਲੈ ਲੈਣਾ। ਦੂਸਰਾ ਤੁਸੀਂ ਇੱਕ ਸਾਡੇ ਕੋਲ ਪ੍ਰੋਡਕਟ ਹੈ ਮਰਾਈਕਲ ਨਾਂ ਦਾ, ਨਿਊਟ੍ਰੀਸ਼ਨ ਬੇਸ ਪ੍ਰੋਡਕਟ ਆ, ਉਹ ਵੀ ਦੀ ਪਰਮਿਸ਼ਨ ਜਿਬਰੈਲਿਕ ਐਸਿਡ ਬੇਸਡ ਹੈ। ਤੀਸਰਾ ਪ੍ਰੋਡਕਟ ਆਪਾਂ ਇਹਦੇ ਨਾਲ ਐਡ ਕੀਤਾ ਸੀ ਕੈਲਸ਼ੀਅਮ। ਤਿੰਨ ਚੀਜ਼ਾਂ ਦੇ ਕੰਬੀਨੇਸ਼ਨ ਨੂੰ ਅਲੱਗ-ਅਲੱਗ ਬਾਲਟੀਆਂ ਦੇ ਵਿੱਚ ਘੋਲ ਕੇ, ਜਿਸ ਤਰ੍ਹਾਂ ਮੰਨ ਲਓ ਲਾਲਗਿਰੀ ਜਾਂ ਜ਼ੀਰੋ ਨੌ ਛਿਆਲੀ ਅਸੀਂ ਲਿਆ ਤਿੰਨ ਸੌ ਐਮ ਐਲ, ਤਿੰਨ ਸੌ ਐਮ ਐਲ ਲਿਆ ਕੈਲਸ਼ੀਅਮ ਤੇ ਨਾਲ ਆਪਾਂ ਲਿਆ ਮਰਾਈਕਲ। ਮਰਾਈਕਲ ਆਪਾਂ ਲੈਣਾ ਹੈ ਪਾਈਆ, ਇੱਕ ਪਾਈਆ ਦੀ ਡੋਜ਼, ਤੇ ਤਿੰਨਾਂ ਨੂੰ ਅਲੱਗ-ਅਲੱਗ ਘੋਲ ਕੇ ਆਪਾਂ ਅਖੀਰਲੇ ਪਾਣੀ ਤੋਂ ਇੱਕ ਦਿਨ ਪਹਿਲਾਂ ਸਪਰੇਅ ਕਰ ਸਕਦੇ ਹਾਂ। ਉਹਦੇ ਨਾਲ ਕੀ ਹੋਏਗਾ ਵੀ ਜਿਹੜੀਆਂ ਛੋਟੀਆਂ ਫਲੀਆਂ ਜਾਂ ਸਾਨੂੰ ਲੱਗਦਾ ਵੀ ਜਿਹੜੇ ਛੋਟੇ ਫਲ ਹਾਲੇ ਨਹੀਂ ਭਰੇ, ਕੈਮਰਾਮੈਨ ਸਾਹਿਬ ਵਿਖਾ ਲਿਓ, ਜਿੱਦਾਂ ਆਹ ਉੱਪਰਲੇ ਦੋ ਫਲ ਆ, ਜ਼ਿਮੀਂਦਾਰ ਨੂੰ ਲੱਗਦਾ ਵੀ ਇਹ ਨਹੀਂ ਭਰਨੇ, ਪਰ ਵੇਖ ਲਿਓ ਜ਼ਿਮੀਂਦਾਰ ਨੇ ਹਾਲੇ ਅੱਠ ਤੋਂ ਦਸ ਦਿਨ ਦਾ ਟਾਈਮ ਲੈਣਾ। ਇਹ ਵੀ ਫਲ ਜਿਹੜੇ ਆ ਪੂਰੇ, ਜਿੱਦਾਂ ਆਹ ਭਰ ਗਿਆ, ਆਹ ਦੋਵੇਂ ਭਰ ਕੇ ਟੁੱਟਣੇ ਆ, ਆਹ ਭਰ ਗਿਆ, ਇਹ ਛੋਟਾ ਫਲ ਆ ਭਰ ਰਿਹਾ। ਸੋ ਇਹ ਵੀ ਫਲ ਪੂਰਾ ਦਾਣਾ ਬਣਾ ਕੇ ਭਰ ਜਾਣੇ ਆ। ਸਪਰੇਅ ਕੀਤੀ ਤੇ ਸਪਰੇਅ ਨਾ ਕੀਤੀ ਵਾਲੇ ਖੇਤ ਦੇ ਵਿੱਚ ਤੁਹਾਨੂੰ ਜਦੋਂ ਤੁਸੀਂ ਮਟਰ ਟੁੱਟਦੇ ਆ, ਤੋੜੇ ਦੇ ਵਿੱਚ ਮਟਰ ਪੈਂਦੇ ਆ, ਇੱਕ ਤੋੜੇ ਦਾ ਲਗਭਗ ਪੰਜ ਤੋਂ ਲੈ ਕੇ ਅੱਠ ਅੱਠ ਕਿਲੋ ਦਾ ਫਰਕ ਨਜ਼ਰ ਆਊਗਾ weight ਦੇ ਵਿੱਚ। ਇਹ ਤੇ ਹੋ ਗਿਆ ਪਹਿਲਾ ਪੱਖ।
ਦੂਸਰਾ ਪੱਖ ਵੀ ਮਟਰ ਤੁਹਾਡੇ ਬਿਲਕੁਲ ਹਰੇ ਰਹਿਣਗੇ, ਬਿਲਕੁਲ ਹਰਿਆ, ਗ੍ਰੀਨਰੀ ਇਫੈਕਟ, ਲਹਿਰਾਪਨ ਪੂਰਾ ਉਹਨਾਂ ਦੇ ਵਿੱਚ ਮੌਜੂਦ ਰਹੇਗਾ। ਇੱਕ ਐਸ ਖੇਤ ਦੇ ਵਿੱਚ ਪਹਿਲਾਂ ਸਮੱਸਿਆ ਆਈ ਸੀ, ਹੁਣ ਵੀ ਕਈ ਥਾਵਾਂ ਤੋਂ ਫੋਨ ਆ ਰਿਹਾ, ਮੈਂ ਤੁਹਾਨੂੰ ਦਿਖਾਣਾ ਫੰਗਸ, ਬਲੈਕ ਫੰਗਸ ਫਲੀਆਂ ਨੂੰ ਆ ਰਹੀ ਆ। ਜਿਸ ਤਰ੍ਹਾਂ ਐਸ ਖੇਤ ਦੇ ਵਿੱਚ ਵੀ ਆਈ ਸੀ ਐਸ ਬੂਟੇ ਨੂੰ, ਉਹ ਸਪਰੇਅ ਥੋੜਾ ਪਹਿਲਾਂ ਅਡਾਮਾ ਦਾ ਕਸਟੋਡੀਆ ਹੋ ਗਿਆ ਸੀ। ਕਸਟੋਡੀਆ ਵਾਲਾ ਟੈਕਨੀਕਲ ਵੀ ਆਪਾਂ ਕਰ ਸਕਦੇ ਆ ਇੱਕ ਪਾਈਆ ਦੀ ਡੋਜ਼ ਤੇ। ਫਿਰ ਨੋਟ ਕਰ ਲਓ, ਜੇ ਤੁਹਾਨੂੰ ਲੱਗਦਾ ਵੀ ਸਾਡੇ ਐਂਡ ਤੇ ਪਾਣੀ ਤੋਂ ਬਾਅਦ ਚ ਮਟਰ ਸੁੱਕਣ ਦੀ ਸਮੱਸਿਆ ਆਉਂਦੀ, ਵੀ ਬੂਟੇ ਸੁੱਕਦੇ ਆ ਜਾਂ ਸਾਡੀ ਫਲੀ ਕਾਲੀ ਫੰਗਸ ਨਾਲ ਸੁੱਕਦੀ ਆ, ਕਈ ਥਾਵਾਂ ਤੇ ਆ ਜਿਹੜੇ ਕਰੂੰਬੜੀ ਵਾਲੇ ਫੁੱਲ ਆ, ਆਹ ਫੁੱਲ ਆ ਜਾਂ ਛੋਟੀਆਂ ਫਲੀਆਂ, ਉਹਨਾਂ ਨੂੰ ਵੀ ਫੰਗਸ ਆ ਕੇ ਬੂਟੇ ਸੁੱਕ ਰਹੇ ਆ। ਸੋ ਕਿਸਾਨ ਦੋਸਤੋ, ਉਹਨਾਂ ਖੇਤਾਂ ਦੇ ਵਿੱਚ ਇੱਕ ਪਾਈਆ ਕਸਟੋਡੀਆ, ਟੈਬੂ ਤੇ ਅਜੋਕਸੀ ਦਾ ਕੰਬੀਨੇਸ਼ਨ ਹਰੇਕ ਕੰਪਨੀ ਕੋਲ ਹੈਗਾ ਤੇ ਮਾਰਕੀਟ ਦੇ ਵਿੱਚ ਹਰੇਕ ਮੇਰੇ ਡੀਲਰ ਭਰਾ ਕੋਲ ਹੈਗਾ, ਤੁਸੀਂ ਇੱਕ ਪਾਈਆ ਉਹ ਲੈ ਲੈਣਾ। ਪੋਟਾਸ਼ ਬੇਸ ਚੰਗਾ ਪ੍ਰੋਡਕਟ, ਲਾਲਗਿਰੀ, ਨਿਊਟਰੀਫਾਈਟ ਜ਼ੀਰੋ ਨੌ ਛਿਆਲੀ, ਉਹਨਾਂ ਤਿੰਨਾਂ ਚੋਂ ਕੋਈ ਇੱਕ ਪ੍ਰੋਡਕਟ ਲੈ ਲੈਣਾ। ਨਾਲ ਤੁਸੀਂ ਕੈਲਸ਼ੀਅਮ, ਚੰਗੀ ਕੰਪਨੀ ਦਾ ਲਿਕੁਇਡ ਕੈਲਸ਼ੀਅਮ ਲੈ ਲੈਣਾ, ਤਿੰਨ ਸੌ ਤੀਹ ਐਮ ਐਲ ਉਹ ਪਾਉਣਾ, ਪੋਟਾਸ਼ ਤਿੰਨ ਸੌ ਤੀਹ ਐਮ ਐਲ ਪਾਉਣਾ ਕੈਲਸ਼ੀਅਮ, ਤੇ ਇੱਕ ਪਾਈਆ ਤੁਸੀਂ ਲੈਣਾ ਮਰਾਈਕਲ, gibberellic acid base, nutrition base ਇਹ ਪ੍ਰੋਡਕਟ ਹੈ। ਇਹ ਤੁਹਾਡੇ ਕੋਲ ਹੁਣ ਦਵਾਈਆਂ ਹੋ ਗਈਆਂ ਚਾਰ, ਚੌਂ ਦਵਾਈਆਂ ਨੂੰ ਚਾਰ ਥਾਵਾਂ ਤੇ ਅਲੱਗ-ਅਲੱਗ ਘੋਲ ਕੇ ਤੁਸੀਂ ਆਪਣੇ ਖੇਤ ਦੇ ਵਿੱਚ ਅਖੀਰਲੇ ਪਾਣੀ ਤੋਂ ਇੱਕ ਦਿਨ ਪਹਿਲਾਂ ਸਪਰੇਅ ਕਰਕੇ ਪਾਣੀ ਲਾ ਲੈਣਾ। ਸਪਰੇਅ ਤੁਸੀਂ ਲਾਉਣਾ ਜੀ ਪੱਚੀ ਜਰਬ ਛੇ ਜਾਂ ਵੀਹ ਜਰਬ ਸੱਤ, ਘੱਟ ਤੋਂ ਘੱਟ ਇੱਕ ਸੌ ਚਾਲੀ ਤੋਂ ਇੱਕ ਸੌ ਸੱਠ ਲੀਟਰ ਪਾਣੀ ਤੁਸੀਂ ਆਪਣੇ ਖੇਤ ਦੇ ਵਿੱਚ ਸਪਰੇਅ ਵੇਲੇ ਆਪਣੇ ਮਟਰਾਂ ਨੂੰ ਲਾਉਣਾ ਹੈ। ਤੁਹਾਡੇ ਮਟਰ ਹਰੇ ਰਹਿ ਕੇ ਪੱਕਣਗੇ। ਜਿਹੜੀ ਫਲੀ ਤੁਹਾਨੂੰ ਲੱਗਦੀ ਹੈ, ਨਿਸ਼ਾਨੀ ਲਾ ਲਿਓ ਵੀ ਇਹ ਫਲੀ ਨਹੀਂ ਟੁੱਟਣੀ, ਉਹ ਵੀ ਐਡੀ ਵਧੀਆ ਰਲਦੀ ਮਿਲਦੀ ਹੋ ਜੂਗੀ ਵੀ ਵਪਾਰੀ ਉਹਨੂੰ ਇਹ ਨਹੀਂ ਕਹਿ ਸਕੂਗਾ ਵੀ ਇਹ ਪਾਪੜ ਆ, ਪਾਪੜ ਨਹੀਂ ਕਹਿ ਸਕੂਗਾ, ਜਿਹੜੀ ਦਾ ਤੁਹਾਨੂੰ ਪਤਾ ਵੀ ਇਹ ਨਹੀਂ ਟੁੱਟਣੀ ਜਿੱਦਣ ਮੈਂ ਤੋੜਨੇ ਆ। ਪਰ ਜ਼ਿਮੀਂਦਾਰ ਨੇ ਹਾਲੇ ਐਸ ਖੇਤ ਦੇ ਵਿੱਚ ਪਾਣੀ ਲਾਏ ਨੂੰ ਹੋਏ ਆ ਜੀ ਚਾਰ ਦਿਨ, ਬੜਾ ਥੋੜਾ ਥੋੜਾ ਪਾਣੀ ਲਾਇਆ, ਖੇੜਾਂ ਦਾ ਉੱਪਰਲਾ ਹਿੱਸਾ ਸੁੱਕਾ ਹੈ। ਤੇ ਘੱਟ ਤੋਂ ਘੱਟ ਜ਼ਿਮੀਂਦਾਰ ਭਰਾ ਕਹਿੰਦਾ ਵੀ ਮੈਂ ਕਣਕ ਬੀਜਣੀ ਆ ਤੇ ਮੈਂ ਇਹਨੂੰ ਦਸ ਦਿਨ ਹੋਰ ਹਾਲੇ ਦੇਣੇ ਆ, ਯਾਨੀ ਕਿ ਪੰਜਾਹ ਬਵੰਜਾ ਦਿਨ ਦੇ ਮਟਰ ਇਹ ਟੁੱਟ ਜਾਣੇ ਆ। ਤੇ ਜੋ ਅਸੀਂ ਆਸ ਕਰਦੇ ਆ ਇਸ ਖੇਤ ਦੇ ਵਿੱਚੋਂ ਵੀ ਇਹ ਮਟਰ ਵੀਹ ਕੁ ਕੁਇੰਟਲ ਤੋਂ ਲੈ ਕੇ ਤੇਈ ਚੌਵੀ ਕੁਇੰਟਲ ਦੇ ਵਿੱਚ ਵਿੱਚ ਇਹਨਾਂ ਮਟਰਾਂ ਦਾ ਝਾੜ ਆ ਜਾਣਾ, ਕਿਉਂਕਿ ਜਿੰਨੇ ਵੀ ਬੂਟੇ ਆ ਹਰੇਕ ਬੂਟੇ ਨੂੰ ਛੇ ਸੱਤ ਪੰਜ ਛੇ ਸੱਤ ਦਾਣੇ ਦੀ ਫਲੀ ਆ ਤੇ ਹਰੇਕ ਬੂਟੇ ਨੂੰ ਦੋ ਦੋ ਤਿੰਨ ਤਿੰਨ ਫਲੀਆਂ। ਕੈਮਰਾਮੈਨ ਸਾਹਿਬ ਵਿਖਾ ਲਿਓ, ਜਿਸ ਤਰ੍ਹਾਂ ਇੱਕ ਮੈਂ ਆਹ ਬੂਟਾ ਫੜਿਆ, ਥੋੜਾ ਜਿਹਾ ਉੱਚੇ ਤੇ ਵਿਰਲੇ ਥਾਂ ਤੇ ਹੀ ਇਹ ਚਾਰ ਹੀ ਲੈ ਗਿਆ, ਲਾਗੇ ਦੋ ਦੋ ਤਿੰਨ ਤਿੰਨ ਫਲੀਆਂ ਵਾਲੇ ਬੂਟੇ ਆ। ਇਧਰ ਆ ਜਾਓ, ਇੱਥੇ ਆ ਥੋੜਾ ਅਗਾੜੀ ਹੋਰ ਵੇਖ ਲੈਂਦੇ ਆਪਾਂ ਵੀ ਇਹ ਕਿੱਡੇ ਸੋਹਣੇ ਮਟਰ ਸਾਰੇ ਬਣ ਡਏ ਆ, ਤਿਆਰ ਹੋਣ ਡਏ ਆ, ਕਿਹੜੇ ਕਿਹੜੇ ਮੋਟੇ ਮਟਰ।
ਬਣ ਗਏ ਆ। ਵੇਖੋ, ਬਹੁਤ ਸੋਹਣੇ ਫਲ ਤਿਆਰ ਹੋ ਰਹੇ ਆ। ਉਹ ਜਿਹੜੀ ਮੈਂ ਤੁਹਾਨੂੰ ਕਾਲੀ ਫੰਗਸ ਦੀ ਗੱਲ ਕੀਤੀ ਸੀ, ਆ ਦੇਖੋ, ਇੱਥੇ ਵੀ ਇੱਕ ਬੂਟੇ ਨੂੰ ਕਾਲੀ ਫੰਗਸ ਆ ਗਈ ਆ। ਅਖੀਰਲੀ ਸਪਰੇਅ ਦੇ ਵਿੱਚ ਇਸ ਵੀਰ ਨੇ ਫੰਗੀਸਾਈਡ ਨਹੀਂ ਸੀ ਪਾਇਆ। ਮੈਂ ਹੁਣੇ ਵੀ ਉਹਦੇ ਨਾਲ ਗੱਲ ਕਰ ਰਿਹਾ ਸੀ ਵੀ ਹਾਲੇ ਆਪਾਂ ਦਸ ਦਿਨ ਦੇਣੇ ਆ, ਆਪਾਂ ਤੇ ਕੋਈ ਨਾ ਕੋਈ ਫੰਗੀਸਾਈਡ ਕਰ ਦਈਏ ਜਿਹੜਾ ਕਿ ਇਹ ਕਾਲੀਆਂ ਫਲੀਆਂ ਤੋਂ ਸਾਨੂੰ ਆਉਣ ਵਾਲੇ ਦਸ ਦਿਨ ਬਚਾ ਲੇ। ਸੋ ਕਿਸਾਨ ਦੋਸਤੋ, ਸਬਜ਼ੀ ਦੇ ਸੰਬੰਧ ਦੇ ਵਿੱਚ ਜਾਂ ਖੇਤੀ ਦੇ ਸੰਬੰਧ 'ਚ, ਕਿਸੇ ਵੀ ਫਸਲ ਦੇ ਸੰਬੰਧ ਵਿੱਚ ਤੁਸੀਂ ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਅਠਾਸੀ ਤੇ ਮੈਨੂੰ ਫੋਨ ਕਰਕੇ ਮੇਰੇ ਕੋਲੋਂ ਖੇਤੀ ਨਾਲ ਸੰਬੰਧਿਤ ਯੋਗ ਸਲਾਹਾਂ ਪ੍ਰਾਪਤ ਕਰ ਸਕਦੇ ਜੇ। ਕੋਸ਼ਿਸ਼ ਕਰਾਂਗੇ ਤੁਹਾਡੇ ਮਸਲਿਆਂ ਦਾ ਹੱਲ ਤੁਹਾਡੇ ਮਾਰਕੀਟ ਦੇ ਕਿਸੇ ਚੰਗੇ ਦੁਕਾਨਦਾਰ ਦੇ ਨਾਲ ਤੁਹਾਨੂੰ ਜੋੜ ਕੇ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।